ਜੀ ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਅਗਾਂਹ ਵਧੂ ਕਿਸਾਨ ਦੇ ਖੇਤ ਵਿੱਚ ਆਏ ਸੀਗੇ, ਜਿਨ੍ਹਾਂ ਨੇ ਮਿਰਚਾਂ ਲਾ ਰੱਖੀਆਂ ਨੇ, ਨਾਲ ਧਨੀਆ ਤੇ ਨਾਲ ਹੀ ਜਿਹੜੀ ਲੱਸਣ ਦੀ ਖੇਤੀ ਹੈ ਉਹ ਵੀ ਕਰ ਰੱਖੀ ਹੈ। ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ। ਜਿਹੜੇ ਦੋਸਤ ਫੇਸਬੁੱਕ ਉੱਪਰ ਦੇਖ ਰਹੇ ਆ, ਸਵਾਗਤ ਹੈ ਉਹਨਾਂ ਦਾ ਵੀਡੀਓ ਦੇ ਵਿੱਚ। ਉਹ ਜਿਹੜੇ ਦੋਸਤ ਨਵੇਂ ਜੁੜੇ ਆ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਕੇ ਆਪਣਾ ਵਿਚਾਰ ਜ਼ਰੂਰ ਦੱਸਿਓ ਜੀ। ਇਹ ਆ ਜੀ ਧਨੀਆ, ਆ ਦੇਖੋ ਬਹੁਤ ਵਧੀਆ ਖੜੀਆਂ ਨੇ। ਇਹ ਨਾਲ ਨਾਲ ਧਨੀਆ ਲੱਗੀਆਂ ਹੋਈਆਂ ਨੇ। ਤਾਂ ਇੱਕ ਹੈਗਾ ਖੇਤ ਆਹ ਵਾਲਾ, ਇਹਦੇ ਵਿੱਚ ਮਿਰਚਾਂ ਕੱਲੀਆਂ ਲੱਗੀਆਂ ਨੇ ਤੇ ਉਹ ਅਗਲੇ ਪਾਸੇ ਜਿਹੜਾ ਹੈ ਲੱਸਣ ਲੱਗਿਆ ਹੋਇਆ। ਇੱਕ ਨਾਲ ਦਾ ਹੋਰ ਖੇਤ ਦਿਖਾਉਂਦੇ ਆ ਤੁਹਾਨੂੰ। ਵਾਹ ਜੀ ਵਾਹ, ਰੰਗ ਵੱਜੇ ਪਏ ਨੇ ਦੇਖੋ। ਤੇ ਖੇਤੀ ਕਹਿੰਦੇ ਆ ਵੀ ਔਖੀ ਨਹੀਂ, ਕਰਨੀ ਆਉਣੀ ਚਾਹੀਦੀ ਹੈ। ਆ ਦੇਖੋ, ਇੱਕ ਸਾਈਡ ਤੇ ਤਾਂ ਮਿਰਚਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਇਹ ਤਰਪਾਲ ਦੇ ਹੇਠਾਂ ਲੱਗੀਆਂ ਸੀਗੀਆਂ, ਤੇ ਬੈਕ ਸਾਈਡ ਤੇ ਲੱਸਣ ਲੱਗਿਆ, ਜਿਹੜਾ ਕਿ ਬਹੁਤ ਹੀ ਸ਼ਾਨਦਾਰ ਦਿਖ ਰਿਹਾ। ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋਵੋਗੇ ਤੁਸੀਂ ਵੀ। ਤਾਂ ਇਹੋ ਜਿਹੇ ਕਿਸਾਨ ਜਿਹੜੇ ਨੇ ਉਹ ਪ੍ਰੇਰਿਤ ਕਰਦੇ ਨੇ ਕਿ ਖੇਤੀਬਾੜੀ ਜਿਹੜੀ ਹੈ ਘਾਟੇ ਦਾ ਸੌਦਾ ਨਹੀਂ ਹੈ। ਇਸ ਵਾਰ ਲੱਸਣ ਲੱਗਦਾ ਸਾਰੇ ਪਿਛਲੇ ਅਗਲੇ ਪਿਛਲੇ ਰਿਕਾਰਡ ਤੋੜੇਗਾ। ਬਹੁਤ ਵਧੀਆ ਖੜਾ ਲੱਸਣ, ਮਿਰਚਾਂ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਤਾਂ ਤਰਪਾਲ ਅਜੇ ਵੀਰ ਨੇ ਲਾਈ ਨਹੀਂ, ਆਹ ਜਿਹੜੀ ਲਾਈ ਆ ਕੋਰੇ ਤੋਂ ਬਚਾਉਣ ਵਾਸਤੇ, ਕਿ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ ਦੁਬਾਰਾ ਫਿਰ ਕੋਰਾ ਅਟੈਕ ਕਰਨਾ ਸ਼ੁਰੂ ਕਰ ਦੇਵੇ। ਤਾਂ ਇਹ ਇੱਕ ਕਿੱਲੇ ਦੀ ਖੇਤੀ ਹੈ। ਛੋਟੇ ਕਿਸਾਨਾਂ ਨੂੰ ਜ਼ਰੂਰ ਪ੍ਰੇਰਿਤ ਹੋ ਕੇ ਅਜਿਹੇ ਸਟੈਪ ਚੁੱਕਣੇ ਚਾਹੀਦੇ ਹਨ ਜਿਸ ਦੇ ਵਿੱਚ ਆਪਾਂ ਨੂੰ ਜਿਹੜਾ ਖੇਤੀ ਦਾ ਮੁਨਾਫਾ ਹੀ ਆ ਸਕੇ। ਤਾਂ ਜਿਹੜੇ ਦੋਸਤ ਵੀਡੀਓ ਨੂੰ YouTube 'ਤੇ ਦੇਖ ਰਹੇ ਆ, ਕਿਰਪਾ ਕਰਕੇ ਪੇਜ ਨੂੰ ਫੋਲੋ ਸੌਰੀ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਘੰਟੀ ਦਾ ਬਟਨ ਜਿਹੜਾ ਉਹਨੂੰ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਜੋ ਵੀ ਇਨਫੋਰਮੇਟਿਵ ਵੀਡੀਓ ਅਪਲੋਡ ਕਰੀਏ ਉਹਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲੇ। ਆਹ ਦੇਖੋ, ਬਹੁਤ ਹੀ ਵਧੀਆ ਜਿਹੜਾ, ਆਹ ਦੇਖੋ, ਮਿਰਚਾਂ ਵੀ ਬਹੁਤ ਵਧੀਆ ਖੜੀਆਂ, ਫੁੱਲ ਲੱਗੇ ਖੜ੍ਹਿਆ ਕਿਤੇ ਕਿਤੇ। ਦੇਖੋ, ਆਉਣ ਵਾਲੀ ਵੀਡੀਓ ਦੇ ਵਿੱਚ ਲੱਸਣ ਦੇ ਉੱਪਰ ਗੱਲ ਕਰਾਂਗੇ, ਇਹਦਾ ਖਰਚਾ ਕਿੰਨਾ ਆਉਂਦਾ, ਕਿੰਨਾ ਬੀਜ ਲੱਗਦਾ, ਕਿੰਨੇ ਕੁਆਂਟਲ ਝਾੜ ਨਿਕਲਦਾ, ਤਾਂ ਪ੍ਰੋਫਿਟ ਕਿੰਨਾ ਹੋਏਗਾ। ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਇੱਕ ਅੱਧੇ ਦਿਨ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗੇ। ਤਾਂ ਫਿਲਹਾਲ ਤੁਹਾਡੇ ਕੋਲ ਲੈਂਦੇ ਆ ਇਜਾਜ਼ਤ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।